ਕੋ ਗੱਲ ਐਸ ਤਰ੍ਹਾਂ ਹੈ ਕਿ ਫਿਕਰਬੰਦ ਇੱਕ ਮਿੰਟ ਜੀ ਤੁਹਾਨੂੰ ਪਤਾ ਹੋਏਗਾ ਕਿ 45 ਸਾਲ ਦਾ ਸਿਆਸੀ ਤਜਰਬਾ ਮੈਨੂੰ ਗਲਤ ਬਿਆਨਨਾਮਾ ਕਦੀ ਕੀਤੀ ਹੈ ਨਾ ਮੈਨੂੰ ਕਰਨ ਦੀ ਲੋੜ ਹੈ ਅਸੀਂ ਪਹਿਲੇ ਵੀ ਇਹ ਗੱਲ ਕਲੀਅਰ ਕੀਤੀ ਕਾਂਗਰਸ ਦਾ ਕੋਈ ਮਕਸਦ ਇਸ ਗਵਰਨਮੈਂਟ ਨੂੰ ਗਰਾਉਂਦਾ ਹੈ ਨਹੀਂ ਬਟ ਇਹਨਾਂ ਦੇ ਓਨ ਦੀ ਪ੍ਰੀਮਿਸਿਸ ਆਫ ਦੀ ਵਿਧਾਨ ਸਭਾ ਮੈਂ ਫੇਰ ਗੱਲ ਕਹਿੰਨਾ ਕਿ ਇਹਨਾਂ ਦੇ 32 ਐਮ ਐਲ ਏਸ ਮੇਰੇ ਨਾਲ ਇਨ ਟੱਚ ਹੈ ਨਰੇਆ ਮੇਲੇਲੀ ਜਿਹਨੇ ਦੇ ਮੰਤਰੀ ਵੀ ਇਨ ਟੱਚ ਤੇ ਜਿਹੜਾ ਅਮਨ ਅਰੋੜਾ ਵੀ ਇਸ ਗੱਲ ਦਾ ਵਾਕਫ ਹੈ ਇਸ ਗੱਲ ਤੋਂ ਨਹੀਂ ਕਿ ਨਾ ਵਾਕਫ ਨੇ ਅਰੋੜਾ ਸਾਹਿਬ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਬੰਗਲੌਰ ਮੈਂ ਜ਼ਰੂਰ ਗਿਆ ਸੀ ਮੈਂ ਉੱਥੇ ਹੀ ਗਿਆ ਸੀ ਜਿੱਥੇ ਜ਼ਿਆਦਾਤਰ ਕੇਜਰੀਵਾਲ ਸਾਹਿਬ ਤੇ ਭਗਵੰਤ ਜੰਦਾ ਹੁੰਦਾ ਜਨਰਲ ਫਾਰਮਸ ਤੇ ਮੈਂ ਗਿਆ ਸੀ ਤੇ ਸਿਹਤ ਦੀ ਵਜ੍ਹਾ ਕਾਰਨ ਕਿਆ ਸੀ ਮਿਲ ਮੈਂ ਕਿਸੇ ਨੂੰ ਨਹੀਂ ਸੀ ਗਿਆ ਮਿਲਣ ਦੀ ਬਗਾਨੀ ਜਗ੍ਹਾ ਤੇ ਜਾ ਕੇ ਮਿਲਦੀ ਆ ਤਾਂ ਆਪ ਵਾਲਿਆਂ ਨੂੰ ਹੋएगी ਮੈਨੂੰ ਐ ਨਹੀਂ ਸੋ ਇਸ ਗੱਲ ਕਰ ਮੈਂ ਇੱਕ ਵਾਰ ਫੇਰ ਐਸੇ ਵਿਧਾਨ ਸਭਾ ਦੇ ਵਿੱਚ ਇਸ ਗੱਲ ਨੂੰ ਫੇਰ ਰਿਟਰੀਅਟ ਕਰਨਾ ਕਿ ਜਿੱਦਣ ਮਹਾਰਾਸ਼ਟਰ ਦਾ ਜਹਾਜ਼ ਆ ਕੇ ਇੱਥੇ ਬੋਹਾਲੀ 에ਰਪੋਰਟ ਤੇ ਲੱਗਾ ਜਿਹੜੀ ਪਹਿਲੇ ਸਵਾਰੀ ਚੜੇਗੀ ਉਹ ਭਗਵੰਤ ਮਾਨ ਹੋਏ ਇਹ ਜਦੋਂ ਇਹਨਾਂ ਨੇ ਫੈਸਲਾ ਕਰ ਲਿਆ ਭਗਵੰਤ ਨੂੰ ਬਦਲਣ ਦਾ ਜਿਹੜਾ ਆਲਰੇਡੀ ਪਲਾਨ ਇਜ਼ ਇਨ ਆਪਰੇਸ਼ਨ ਜਦੋਂ ਇਹ ਬਦਲਿਆ ਜਾਏਗਾ ਉਹਦੇ ਨਾਲ ਹੀ ਪਰਨਲ ਭਾਜਪਾ ਦੀਆਂ ਏਜੰਸੀਆਂ ਜਿਹੜੀਆਂ ਇਹਨਾਂ ਨਾਲ ਇਨ ਟੱਚ ਨੇ ਕਾਫੀ ਸਾਰੇ ਲੋਕ ਮੈਨੂੰ ਪਤਾ ਹੈ ਇਹਨਾਂ ਦੇ ਇਨ ਟੱਚ ਹੈ ਨੇ ਮੈਂ ਜਿੱਥੋਂ ਤੱਕ ਆਪਣੇ ਐਮਐਲਏ ਦੀ ਗੱਲ ਕੀਤੀ ਮੈਂ ਤੁਹਾਨੂੰ ਕਲੈਰਿਟੀ ਦੇ ਦਵਾਂ ਮੇਰੇ ਨਾਲ ਉਹ ਇਨ ਟੱਚ ਨੇ ਜਿਵੇਂ ਦਿਲਜੀਤ ਦਿਲਜੀਤ ਦੋ ਸਾਂਝ ਦਾ ਸ਼ੋਅ ਹੁੰਦਾ ਇੱਕ ਸਾਲ ਬਾਅਦ ਉਹਦੀ ਐਡਵਾਂਸ ਬੁਕਿੰਗ ਹੁੰਦੀ ਇਹਨਾਂ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਅਖੀਰਲੀ ਟਰਮ ਇਹ ਸਾਰੇ ਨਵੀਆਂ ਪਾਰਟੀਆਂ ਟਿਕਟਾਂ ਵਾਸਤੇ ਲੱਭਦੇ ਫਿਰਦੇ ਨੇ ਤੇ ਇਹਨਾਂ ਨੂੰ ਪਤਾ ਸਾਰਾ ਨੂੰ ਸੇਫ ਪੈਸੇ ਚ ਕਾਂਗਰਸ ਤੋਂ علاوہ ਕਿਸੇ ਨੇ ਦੇਣਾ ਬਟ ਇਹ ਪਾਰਟੀ ਹਾਈ ਕਮਾਂਡ ਡਿਸਾਈਡ ਕਰੇਗੀ ਜਿਹੜਾ ਆਣਾ ਚਾਹੁੰਦਾ ਗੱਲਬਾਤ ਮੈਂ ਜ਼ਰੂਰ ਉਹਨਾਂ ਨਾਲ ਰੱਖੀ ਹੈ ਅਸੀਂ ਵੀ ਉੱਥੇ ਵੇਖਾਂਗੇ ਕਿਹੜਾ ਲਿਆਣ ਵਾਲਾ ਕਿਹੜਾ ਨਹੀਂ ਲਿਆਣ ਵਾਲਾ ਕਿਹੜਾ ਜਿੱਤਣ ਵਾਲਾ ਕਿਹੜਾ ਨਹੀਂ ਜਿੱਤਣ ਵਾਲਾ ਜਦੋਂ ਤੁਸੀਂ ਫਰੂਟ ਮਾਰਕੀਟ ਜਾਂਦੇ ਹੋ ਉਦੋਂ ਤੁਸੀਂ ਤਾਜ਼ਾ ਫਲ ਵੇਖਦੇ ਹੋ ਜਿਹੜਾ ਕੋ ਗਲਿਆ ਹੁੰਦਾ ਤੁਸੀਂ ਛੱਡ ਦਿੰਦੇ ਹੋ ਜਿਹੜਾ ਚੰਗਾ ਹੁੰਦਾ ਤੁਸੀਂ ਲੈ ਲੈਂਦੇ ਹੋ ਸੋ ਇਹ ਸਾਰਾ ਕੁਝ ਹੋਏਗਾ ਟਾਈਮ ਸਿਰ ਹੋਏਗਾ ਜਦੋਂ ਵਕਤ ਆਏਗਾ ਐਸੇ ਹੀ ਵਿਧਾਨ ਸਭਾ ਚ ਲਾਈਨ ਚ ਲਾ ਕੇ ਫੋਟੋ ਖਿਚਾ ਕੇ ਤਾਂ ਦੱਸਾਂਗੇ ਕਿ ਆਜਿਓ ਉਹ ਕਹਿੰਦੇ ਲਿਸਟ ਉਹ ਕਹਿੰਦੇ ਲਿਸਟ ਦੇ ਦਿਓ ਉਹ ਕਹਿੰਦੇ ਲਿਸਟ ਹੈਗੀ ਇਹਦੇ ਕਬਾਦ ਨੂੰ ਦੇਣੀ ਚਾਹੀਦੀ ਮੇਰੀ ਬੇਨਤੀ ਸੁਣੋ ਮੈਂ ਇੱਕ ਜ਼ਿੰਮੇਵਾਰ ਪੋਲੀਟੀਸ਼ੀਅਨ ਆ ਮੈਂ ਲਿਸਟ ਇਹਨਾਂ ਨੂੰ ਦਵਾਂਗਾ ਇਹਨਾਂ ਦੀ ਇਹਨਾਂ ਦੀ ਮੇਰੀ ਗੱਲ ਸੁਣ ਲਓ 1 ਮਿੰਟ ਮੇਰੀ ਬੇਨਤੀ ਸੁਣ ਲਓ ਇੱਕ ਮੇਰੀ ਸੁਣ ਲਓ ਇਹ ਵੱਡੀ ਗੱਲ ਹੀ ਹੋਏਗੀ ਅਮਨ अरोੜਾ ਵੀ ਨਾਲ ਆ ਜੇ ਇਹ ਟਾਈਮ ਆ ਲੈੰਦੋ ਇਹ ਵੀ ਇੱਥੇ ਆ ਜਣਾ ਇਹ ਜਿਹੜਾ ਭਗਵੰਤੇ ਤੁਰ ਜਾਣਾ ਭਾਜਪਾ ਵੱਲ ਅਮਨ ਅਰੋੜਾ ਕਾਂਗਰਸ ਵੱਲ ਆ ਜਣਾ ਸਾਰਾ ਕੰਮ ਤੁਹਾਡੇ ਸਾਹਮਣੇ ਹੋਣਾ ਚਲੋ ਇਹਨੂੰ ਜ਼ਿਆਦਾ ਪਤਾ ਹੋਣਾ ਨਾ ਕਿਉਂਕਿ ਕਿਉਂਕਿ ਇਸ ਟਾਈਮ ਅਮਨ ਅਰੋੜੇ ਨੂੰ ਪਤਾ ਮੇਰੀ ਆਤਮਾ ਕਿੱਥੇ ਕਿਉਂਕਿ ਭੜਕ ਜ਼ਿਆਦਾ ਇਹਦੀ ਰਹੀ ਤੋ ਇਸ ਗੱਲ ਕਰਨ ਬਹੁਤਾ ਫਿਕਰ ਕਰਨ ਦੀ ਲੋੜ ਨਹੀਂ ਬਟ ਅੱਜ ਮੈਂ ਇਹਨਾਂ ਦੀ ਤੁਸੀਂ ਵੇਖੋ ਸੈnsਿਟੀਵਿਟੀ ਕਿੰਨੀ ਹੈ ਅੱਜ ਸੈਸ਼ਨ ਦਾ ਪਹਿਲਾ ਦਿਨ ਹੈ 6 ਮਹੀਨਿਆਂ ਬਾਅਦ ਸੈਸ਼ਨ ਹੋ ਰਿਹਾ ਬਿੰਟੇ ਸੈਸ਼ਨ ਹੋਇਆ ਨਹੀਂ ਤੇ ਚੀਫ ਮਿੰਸਟਰ ਇਹਨਾਂ ਦਾ ਇੱਥੇ ਮੀਟਿੰਗ ਚ ਆਇਆ ਇਹ ਕਿੰਨੇ ਕੁ ਤੁਸੀਂ ਵੇਖੋ ਅੱਜ ਮੁੱਖ ਮੰਤਰੀ ਗੈਰ ਹਾਜ਼ਰ ਰਿਹਾ ਹੈ ਇਹ ਕਿੰਨੀ ਕੁ ਜ਼ਿੰਮੇਵਾਰ ਇਹਨਾਂ ਦੀ ਸਰਕਾਰ ਹੈ ਕਿਸੇ ਗੱਲ ਦਾ ਜਵਾਬ ਨਹੀਂ ਅੱਜ ਮਾਈਨਿੰਗ ਦੀ ਗੱਲ ਮੈਂ ਕੀਤੀ ਕਿ 18000 ਕਰੋੜ 20000 ਕਰੋੜ ਰੁਪਇਆ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਸਲਾਨਾ ਮੈਂ ਦਵਾਂਗਾ ਪਿਛਲੇ 3 ਸਾਲ ਦੀ ਐਵਰੇਜ 288 ਕਰੋੜ ਮੈਂ ਇਹ ਗੱਲ ਕੀਤੀ ਅੱਜ ਇੱਕ ਆ ਜਿਹੜਾ ਆਨੰਦਪੁਰ ਸਾਹਿਬ ਹਲਕਾ ਹੈ ਉਹਦੇ ਵਿੱਚ ਕੁਝ ਕੇਸੇਜ਼ ਰਜਿਸਟਰ ਕੀਤੇ ਗਏ ਨੇ ਇਹਦੇ ਨਾਲ ਦੇ ਕੇਸੇਜ਼ ਪਹਿਲੇ ਵੀ ਰਜਿਸਟਰ ਹੋਏ ਸੀ ਫਿਰ ਰਜਿਸਟਰ ਹੁੰਦੇ ਨੇ ਫਿਰ ਪੁਲਿਸ ਉਹਨੂੰ ਕਲੀਨ ਚਿੱਠੀ ਦੇ ਦਿੰਦੀ ਹੈ ਇੱਕ ਸਿਟਿੰਗ ਕੈਬਨਰ ਮਿਨਿਸਟਰ ਦੇ ਸਕੇ ਰਿਸ਼ਤੇਦਾਰਾਂ ਦਾ ਇਹ ਜਿਹੜਾ ਹੈ ਉਥੇ ਕ੍ਰਸ਼ਰ ਚੱਲ ਰਿਹਾ ਐਨ ਤੁਸੀਂ ਹੈਰਾਨ ਹੋਵੋਗੇ ਕ੍ਰਸ਼ਰ ਚੱਲਦਿਆਂ ਨੂੰ 3 ਸਾਲ ਹੋ ਗਏ ਨੇ ਕ੍ਰਸ਼ਰ ਕੋਲ ਕੋਈ ਬਿਜਲੀ ਦਾ ਕਨੈਕਸ਼ਨ ਹੈ ਨਹੀਂ ਜਨਰੇਟਰ ਤੇ ਨਜਾਇਜ਼ ਕ੍ਰਸ਼ਰ ਚੱਲ ਰਿਹਾ ਤੇ ਅਗਲੀ ਗੱਲ ਮੈਂ ਹੋਰ ਇਹਨਾਂ ਨੂੰ ਕਹਿ ਰਿਹਾ ਕਿ ਮੈਨੂੰ ਜਵਾਬ ਦਿਓ 19700 ਕਰੋੜ ਰੁਪਇਆ ਸਾਲਾਨਾ ਵਿੱਚ ਕਮਸ ਟੂ 59000 ਕਰੋੜ ਰੁਪੀਆ ਇਨ 3 ਇਅਰਸ ਉਹ ਪੈਸੇ ਕਿੱਧਰ ਕੋ ਗਏ ਮੇਰਾ ਸਿੱਧਾ ਦਾਵਾ ਹੈ ਕਿ ਇਹ ਕੇਜਰੀਵਾਲ ਸਾਹਿਬ ਕੋ ਤੇ ਭਗਵੰਤ ਸਿੰਘ ਕੋ ਪੈਸੇ ਨੇ ਪੰਜਾਬ ਦੇ ਲੋਕ ਇਹਦਾ ਹਿਸਾਬ ਮੰਗਦੇ ਨੇ ਜਿਸ ਐਮਐਲਏ ਦੇ ਏਰੀਆ ਦੇ ਵਿੱਚ ਇਹ ਨਦੀਆਂ ਵਾਲਾ ਏਰੀਆ ਹੈ ਜਿੱਥੇ ਕ੍ਰਸ਼ਸ ਹੈ ਸਾਰੇ ਪੰਜਾਬ ਅਮਰੀਆ ਗੱਲ ਚੰਗੀ ਤਰ੍ਹਾਂ ਸੁਣ ਲੋ 5 ਲੱਖ ਰੁਪਈਆ ਪਰ ਮਹੀਨਾ ਉਹ ਐਮ ਐਲ ਏ ਜਾਂ ਉਹ ਮਿਨਿਸਟਰ ਜਿਹੜਾ ਉਗराई ਕਰ ਹੋਰ ਬਹੁਤ ਸਾਰੀਆਂ ਗੱਲਾਂ ਕੱਲ ਅਸੀਂ ਰੱਖਾਂਗੇ ਉਹ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਕੱਲ ਰੱਖਾਂਗੇ ਸੋ ਇਹਨੂੰ ਸਿਰੇੋਂ ਹੀ ਮੈਂ ਬਿਲਕੁਲ ਇਹ ਜਿਹੜੀ ਅਮਨ ਰੋੜੇ ਦੀ ਗੱਲ ਏ ਇਹਨੂੰ ਮੈਂ ਨਕਾਰਨਾ ਮੈਂ ਅੱਜ ਵੀ ਇਹ ਰਿਟਾਇਰੀਅਟ ਕਰਨਾ ਕੱਲ ਵੀ ਕੀਤਾ ਸੀ ਅੱਜ ਵੀ ਕਰਨਾ ਕਿ 32 ਐਮਐਲ ਇਹਨਾਂ ਦੇ ਟੱਚ ਨੇ ਟਾਈਮ ਆਨ ਤੇ ਅਸੀਂ ਸਾਰੇ ਤੁਹਾਡੇ ਸਾਹਮਣੇ